तेई मरना जैसा ada di ਇੱਕ ਬਜ਼ੁਰਗ ਮਾਂ ਨੇ ਥਾਣੇ ਦੇ ਬਾਹਰ ਜਮ ਕੇ ਪਿੱਟ ਸਿਆਪਾ ਕੀਤਾ ਹੈ ਥਾਣਾ ਅਧਿਕਾਰੀਆਂ ਤੋਂ ਆਪਣੇ ਪੁੱਤਰ ਦੇ ਕਤਲ ਦੀ ਇਨਸਾਫ ਦੀ ਗੁਹਾਰ ਲਗਾਈਏ ਜਿਸ ਤੋਂ ਬਾਅਦ ਮੌਕੇ ਤੇ ਖੂਬ ਹੰਗਾਮਾ ਵੀ ਹੋਇਆ ਦਰਸਲ ਤਸਵੀਰਾਂ ਉਸ ਵੇਲੇ ਦੀਆਂ ਨੇ ਜਦੋਂ ਇੱਕ ਮਾਂ ਨੇ ਆਪਣੇ ਕਤਲ ਹੋਏ ਪੁੱਤ ਦੇ ਕਾਤਲਾਂ ਨੂੰ ਫੜਨ ਲਈ ਥਾਣੇ ਦੇ ਬਾਹਰ ਜਮ ਕੇ ਪਿੱਟ ਸਿਆਪਾ ਕੀਤਾ ਅਤੇ ਥਾਣੇ ਦੇ ਬਾਹਰ ਹੀ ਤਰਨਾ ਮਾਰ ਦਿੱਤਾ ਇਹ ਮਾਮਲਾ ਫਗਵਾੜਾ ਦਾ ਹੈ ਜਿੱਥੇ ਕਰੀਬ 1 ਮਹੀਨਾ ਪਹਿਲਾਂ ਇੱਕ ਨੌਜਵਾਨ ਘਰੋਂ ਕਰਿਆਨੇ ਦੀ ਦੁਕਾਨ ਤੇ ਸਮਾਨ ਲੈਣ ਗਿਆ ਪਰ ਕਦੇ ਵਾਪਸ ਨਹੀਂ ਮੁੜਿਆ ਪਰਿਵਾਰ ਨੇ ਪਿਛਲੇ ਮਹੀਨੇ 9 ਦਸੰਬਰ ਨੂੰ ਇਸ ਦੀ ਸ਼ਿਕਾਇਤ ਸਦਰ ਥਾਣੇ ਦਰਜ ਕਰਵਾਈ ਪਰ ਪਰਿਵਾਰ ਦਾ ਇਲਜ਼ਾਮ ਹੈ ਕਿ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਜਿਸ ਤੋਂ ਕੁਝ ਦਿਨ ਬਾਅਦ ਉਹਨਾਂ ਨੂੰ ਆਪਣੇ ਬੇਟੇ ਦੀ Laash ਇੱਕ ਕਲੋਨੀ ਦੇ ਅੰਦਰ ਪਈ ਮਿਲੀ ਜਿਸ ਤੋਂ ਬਾਅਦ ਹੀ ਪੁਲਿਸ ਵੱਲੋਂ ਮੌਕਾ ਵਾਚਿਆ ਗਿਆ ਅਤੇ ਉਹਨਾਂ ਵੱਲੋਂ ਕਾਰਵਾਈ ਦਿਨਾ ਤੇ ਸਿਰਫ ਲਿਪਾ ਪੋਤੀ ਕੀਤੀ ਗਈ ਪਰ ਹੁਣ ਕਰੀਬ 1 ਮਹੀਨਾ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਉਹਨਾਂ ਦੇ بیٹے ਦੇ ਕਾਤਲਾਂ ਨੂੰ ਲੱਭਣ ਲਈ ਕੋਈ ਵੀ ਪਹਿਲ ਜਾਂ ਕਾਰਵਾਈ ਨਹੀਂ ਕੀਤੀ ਗਈ। ਕੀ ਮਾਮਲੇ ਦਾ ਸਦਰਖਾਨੇ ਮੋਰੇ ਤੁਸੀਂ ਅੱਜ ਬੈਠੇ ਆਂ ਰੋਨੇ ਪੈ ਗਈ ਇੱਥੇ ਜੇ ਮੇਰਾ ਪੁੱਤ ਮੁੱਕ ਗਿਆ ਕੋਈ ਮੇਰੀ ਕਿਤੇ ਕੋਈ ਸੁਣਾਈ ਨਹੀਂ ਜੇ ਓ ਚਾੜੋ ਗੱਡੀਆਂ ਮੈਨੂੰ ਮਾਰੋ ਹੋਇਆ ਹੋਇਆ ਕਿਸ ਮਾੜੀ ਮੁੰਡੇ ਨੂੰ ਚਾੜੋ ਗੱਡੀਆਂ ਇਹ ਪੱਈਆ ਲੈ ਕੇ ਗਿਆ ਮੇਰੇ ਪੁੱਤ ਨੂੰ ਕੌਣ ਲੈ ਕੇ ਕਉਣ ਗਿਆ ਰਾਜੂ ਇੰਦਰਜੀਤ ਦਾ ਮੁੰਡਾ ਕਿੱਥੇ ਜਾਂਦਾ ਇਹ ਇੱਥੇ ਮੇਰੇ ਕੋਲ ਹੀ ਇਹ ਨਾਲ ਰਹਿੰਦਾ ਹੀ ਇਨੇ ਇਹ ਸਭ ਕੁਝ ਕੀਤਾ ਮੇਰੀ ਕੋਈ ਸੁਣਾਈ ਨਹੀਂ ਜੈਂ ਇਹ ਨਗਾਹ ਮੇ ਤੇ ਗੱਡੀਆਂ ਮਾਰੋ ਮੈਨੂੰ ਪਤਾ ਡੈਥ ਕਿੱਦਾਂ ਹੋਈ ਮੁੰਡੇ ਦੀ ਮੁੰਡੇ ਦੀ ਮਿੰਟੂ ਨੇ ਇੰਨੇ ਕੀਤੇ ਆ ਕਿਨੇ ਕਤਲ ਹੋ ਗਿਆ ਮੇਰੇ ਪੁੱਤ ਦਾ ਇੰਨੇ ਕੀਤਾ ਰਾਜੂ ਨੇ ਇਹਨੂੰ ਪੁੱਛੋ ਤੁਸੀਂ ਦੱਸਿਆ ਨਹੀਂ ਪੁਲਿਸ ਮੁਲਾਜ਼ਮਾਂ ਨੂੰ ਗੱਲ ਨਹੀਂ ਕੀਤੀ ਕੋਈ ਇਹ ਪੁਲਿਸ ਮੁਲਾਜ਼ਮਾਂ ਦਾ ਮੈਨੂੰ ਮਹੀਨਾ ਹੋ ਗਿਆ ਹੱਥ ਜੋੜਦੀ ਨੂੰ ਆ ਮੇਰੀ ਗਰੀਬੀ ਦੀ ਨਹੀਂ ਜੇ ਕਿਸੇ ਨੇ ਸੁਣੀ ਹਣ ਕੀ ਕਹਿੰਦੇ ਮਲਾਜਮ ਦਾ ਫਿਰ ਕੇ ਜਵਾਨ ਮੈਂ ਧਰਨਾ ਲਾਵਾਂਗੀ ਇੱਥੇ ਆਪ ਮਰਾਂਗੇ ਮਤਾ ਮਲਾਜਮ ਕੀ ਕਹਿੰਦੇ ਹਣ ਤੁਹਾਨੂੰ ਕੋਈ ਨਹੀਂ ਆਜਾ ਕੁੱਪਾ ਕਰਦੇ ਕੁਛ ਨਹੀਂ ਕੀਤਾ ਮੈਂ ਕੀ ਦੱਸਾਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਥਾਣੇ ਆਉਂਦਿਆਂ ਨੂੰ ਨਾ ਹੋ ਗਿਆ ਮਹੀਨਾ ਹੋ ਗਿਆ ਮਿੰਨੋ ਥਾਣੇ ਹੰਤੀ ਨੂੰ ਇਹੋ ਹੀ ਮੁੰਡੇ ਨੇ ਮੜਦਾ ਗਵਾਚਾ ਸੀ ਤੁਹਾਡਾ ਮੁੰਡਾ ਜਿਹੜਾ ਪਹਿਲਾਂ ਜਿਹੜਾ ਗਵਾਚਾ ਸੀ ਕੀ ਨਾਮ ਸੀਗਾ ਮੁੰਡੇ ਦਾ ਬਲਵਿੰਦਰ ਸਿੰਘ ਕਿੰਨੇ ਸਾਲ ਦੀ ਉਮਰ ਸੀਦੀ 30 ਸਾਲ ਦੀ ਕੱਤੀ ਸੀ ਇਹ ਲੱਭਿਆ ਕਦੋਂ ਮਤਾ ਜੀ ਇਹ ਲੱਭਿਆ ਕੱਤੀ ਨੂੰ ਇਹ ਕਿੱਥੇ ਲੱਭਿਆ ਕਿੱਥੇ ਤੁਹਾਨੂੰ ਜਿਹੜੀ ਡੈੱਟ ਹੋਈ ਸੀ ਮੇਰੇ ਦੀ ਕਿ ਕੋਈ ਨੂੰ ਸਾ ਪਤਾ ਹੀ ਰਾਜੂ ਨੂੰ ਰਾਜੂ ਨੇ ਮਾਰ ਕੇ ਮੇਰਾ ਪੁੱਤ ਸੁਟਿਆ ਨਹੀਂ ਮੇਰੀ ਇੱਕ ਨਾ ਸੁਣੀ ਮਲਾਜਮਾ ਨੇ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਇਆ ਹੈ ਕਿ ਉਹ ਵਾਰ-ਵਾਰ ਥਾਣੇ ਦੇ ਚੱਕਰ ਕੱਟ ਰਹੇ ਨੇ ਪਰ ਇਸ ਦੇ ਬਾਵਜੂਦ ਵੀ ਪੁਲਿਸ ਕੁਝ ਵੀ ਕਰਨ ਨੂੰ ਤਿਆਰ ਨਹੀਂ ਹੈ ਜਿਸ ਤੋਂ ਅਖੇ ਹੁਣ ਉਹਨਾਂ ਨੇ ਥਾਣੇ ਦੇ ਬਾਹਰ ਤਰਨਾ ਮਾਰ ਦਿੱਤਾ ਹੈ ਪਰਿਵਾਰ ਨੇ ਮੰਗ ਕੀਤੀ ਕਿ ਜਦੋਂ ਤੱਕ ਉਹਨਾਂ ਨੂੰ ਆਪਣੇ ਪੁੱਤਰ ਦੇ ਖਤਲ ਦਾ ਇਨਸਾਫ ਨਹੀਂ ਮਿਲ ਜਾਂਦਾ ਉਦੋਂ ਤੱਕ ਉਹ ਥਾਣੇ ਦੇ ਬਾਹਰੋਂ ਆਪਣਾ ਤਰਨਾ ਨਹੀਂ ਛੁੱਕਣਗੇ ਇਹ ਸਾਡਾ ਲੜਕਾ 8 ਫਰਵਰੀ ਨੂੰ 5 ਵਜੇ ਘਰੋਂ ਗਿਆ ਸੀ ਕਰੀਆਨੇ ਵਾਲੀ ਦੁਕਾਨ ਤੇ ਵਾਪਸ ਨਹੀਂ ਆਇਆ ਅੱਛਾ ਵਾਪਸ ਨਹੀਂ ਆਇਆ ਤੇ 9 ਤਰੀਕ ਨੂੰ ਅਸੀਂ ਇੱਥੇ ਥਾਣੇ ਰਿਪੋਰਟ ਦਰਜ ਕਰਾਈ ਸੀ ਤੇ ਸਾਡਾ ਬੱਚਾ ਘਰੋਂ ਗਿਆ ਵਾਪਸ ਆਇਆ ਨਹੀਂ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ 7 ਦਿਨ ਫੋਨ ਚੱਲਦਾ ਰਿਹਾ ਉਹ ਬੱਲਾ ਜਾਂਦੀਆਂ ਰਹੀਆਂ ਕੋਈ ਕਾਰਵਾਈ ਨਹੀਂ ਹੋਈ ਕਿਤੇ ਗਏ ਨਹੀਂ ਪੁਲਿਸ ਵਾਲੇ ਕਿਤੇ ਮਤਲਬ ਲੱਪਣ ਨਹੀਂ ਗਏ ਕਿਤੇ ਸਾਨੂੰ ਲਾਰੇ ਲਾਏ ਗਏ ਆ 31 ਤਰੀਕ ਨੂੰ 31 12 ਨੂੰ ਬੱਚੇ ਖੇਡਦੇ ਸੀ ਉੱਥੇ ਉਹ ਗੇਂਦ ਅੰਦਰ ਚਲ ਗਈ ਆ ਗ੍ਰੀਨ ਵੈਲੀਆਂ ਦਾ तन तन दे दे ले दे ले ਾਂ ਚੀ ਚਾਰਦਾਲੀ ਵਾਲੀ ਸੀ ਕਿ ਉੱਥੇ লাশ ਪਈ ਇਹ ਬੱਚਿਆਂ ਰੋਲਾ ਪਾਇਆ ਫੇਰੇ ਪੁਲਿਸ ਗਈ ਆ ਫੇਰ ਉਹ লাশ ਆਪਣੇ ਕਬਜ਼ੇ ਚ ਲੈ ਕੇ ਨਾ ਨੇ ਸਿਵਲ ਹਸਪੀਟਲ ਦਾ ਜਮ੍ਹਾਂ ਕਰਾਤੀ ਜਮ੍ਹਾਂ ਕਰਾ ਕੇ ਅਗਲੇ ਦਿਨ ਸਾਨੂੰ ਕਹਿੰਦੇ ਪੋਸਟਮਾਰਟਮ ਕਰਵਾਓ ਸਾਨੂੰ ਸਾਧ ਕੇ ਪੋਸਟਮਾਰਟਮ ਕਰਵਾਇਆ ਅਗਲੇ ਦਿਨ ਤਾਂ ਕਾਨੂੰਨ ਦਾਸ ਦੇ ਸੀ ਆ ਅਸੀਂ ਹੁਣ ਮ੍ਰਿਤਕ ਘਰ ਜਮ੍ਹਾਂ ਕਰਾਈ ਆ ਉਹਨਾਂ ਚਲ ਸਸਕਾਰ ਨਹੀਂ ਕਰਨਾ ਚਾਹੁੰਦੇ ਚਾਹੁੰਦੇ ਸਾਨੂੰ ਕੋਈ ਨਿਆਣਾ ਮਿਲਿਆ ਉਹ ਰਾਜੂ ਜਿਹੜਾ ਆ ਉਹ ਮੇਨ ਦੋਸ਼ੀ ਆ ਉਹਦੀਆਂ ਦੇ ਆਗੀਆਂ ਕਾਲ ਡਿਟੇਲਾਂ ਜਿਹੜੀਆਂ ਆਵਦੀਆਂ ਨੇ ਉਹਨੇ ਘਰੋਂ ਬੁਲਾਇਆ ਉਹਨੂੰ ਉਹਦੇ ਨਾਲ ਹੀ ਗਿਆ ਮੁਰਤੇ ਵਾਪਸ ਨਹੀਂ ਆਇਆ ਉਹ ਸਾਨੂੰ ਕਦੀ ਮਨਾ ਪਿੰਡ ਕਦੀ ਕਿਤੇ ਲਾਂਬੇ ਲਾਂਬੇ ਲਈ ਫਿਰਦਾ ਰਿਹਾ ਸਾਰਾ ਮੁਹੱਲਾ ਭੋਲਿਆ ਉਧਰ ਨਹੀਂ ਲੈ ਕੇ ਗਿਆ ਜਿੱਥੇ ਉਹਨੇ ਬਾਹਰੋਂ ਕੁੰਡਾ ਲਾਇਆ ਸੀਗਾ ਅੰਦਰ ਜੋ ਵੀ ਕੀਤਾ ਉਹਨੇ ਕਰਕੇ ਬਾਹਰ ਕੁੰਡਾ ਲਾ ਦਿੱਤਾ ਕਿ ਕਿਸੇ ਨੂੰ ਪਤਾ ਨਾ ਲੱਗੇ ਆ ਇਸ ਕਰਕੇ ਅਸੀਂ આજ ਤੱਕ ੱਟਕੇ ਖਾਂਦੇ ਆ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਨਹੀਂ ਅੰਕਲ ਲੋਕੇਸ਼ਨ ਵੀ ਘੜਾਈ ਸੀ ਪੁਲਿਸ ਨੇ ਅੱਗੇ ਪਹਿਲਾਂ ਵੀ ਹਾਂਜੀ ਹਾਂਜੀ ਘੜਾਈ ਪਰ ਕੋਈ ਕਾਰਵਾਈ ਤਾਂ ਹੋਈ ਨਹੀਂ ਉਹ ਤੇ ਨਹੀਂ ਮਾਤਾ ਜੀ ਆਪ ਕਹਿੰਦੇ ਸੀ ਕਹਿੰਦੇ ਮੈਂ ਖੁਦ ਜਾ ਕੇ ਲੱਭਦੇ ਨਹੀਂ ਪੁਲਿਸ ਨੇ ਕੋਈ ਨਹੀਂ ਲੱਭਿਆ ਮੈਨੂੰ ਆ ਕੇ ਨਾਲ ਲੋਕੇਸ਼ਨ ਤੇ ਫੋਨ ਤੇ ਇੱਥੇ ਸੀਗਾ ਜਿੱਥੇ ਮਿਲਿਆ ਡੈੱਡ ਬਾਡੀ ਮਿਲਿਆ ਉਹਦੀ ਜੇਬ ਤੋਂ ਨਿਕਲਿਆ ਪਰਸ ਨਿਕਲਿਆ ਤੇ ਲੋਕੇਸ਼ਨ ਕਿੱਥੇ ਦੀ ਆਂਦੀ ਪਈ ਸੀ ਉਹ ਮੁੰਨਾ ਪਿੰਡ ਦੀ ਕੱਟੀ ਜਾਂਦਾ ਇਹੋ ਮੁੰਡਾ ਜਿਹੜਾ ਬੇਣ ਦੋਸੀ ਸੀ ਅਚਰਾਜ ਉਹ ਕੋ ਉਹ ਕਰ ਜਾਂਦਾ ਸੀ ਨਾਲ ਉਹ ਘਣਾਡੇ ਮੁੰਨਿਆ ਪਿੰਡ ਦੀ ਕਿਸੇ ਸ਼ਨ ਕੱਢ ਕੇ ਮੁੰਡਾ ਪਿੰਡ ਦੀ ਹ ਗੁੰਮਰਾਹ ਕੀਤਾ ਗਿਆ ਯਾਨੀ ਕਿ ਲੋਕੇਸ਼ਨ ਵੀ ਤੁਹਾਡੀ ਗਲਤ ਗੱਡੀ ਸੀ ਗਲਤ ਤਾਂ ਗੱਡੀ ਗਈ ਲੋਕੇਸ਼ਨ ਬਿਲਕੁਲ ਗਲਤ ਗੱਡੀ ਗਈ ਜਿੱਥੇ ਸੀ ਉੱਥੇ ਨਹੀਂ ਲੈ ਕੇ ਗਿਆ ਸੀ ਅਖਾ ਇੱਧਰ ਦੇਖੋ ਇੱਥੇ ਦੁਕਾਨਾਂ ਇੱਧਰ ਦੇਖ ਆਏ ਆ ਬਾਹਰ ਕੁੰਡਾ ਲਾਇਆ ਸੀਗਾ ਉਹ ਤਾਂ ਚਾਣਕ ਬੱਚੇ ਖੇਡਦੇ ਸੀ ਤਾਂ ਪਤਾ ਲੱਗ ਗਿਆ ਨਹੀਂ ਤੇ ਅਜੇ ਤੱਕ ਕੋਈ ਪਤਾ ਨਹੀਂ ਲੱਗਣਾ ਹੁਣ ਸਾਨੂੰ ਕੋਈ ਮਤਲ ਇਨਸਾਫ ਨਹੀਂ ਮਿਲ ਰਿਹਾ ਜਦੋਂ ਉਹਨੇ ਥਾਣੇ 'ਚ ਸਾਨੂੰ ਟੋਲ ਮਤਾਵਾ ਕਰਕੇ ਕੱਢ ਦਿੰਦੇ ਉਹ ਪਾਪੇ ਮੁੰਡਾ ਕਦੋਂ ਦਾ ਗਵਾਚਾ ਸੀਗਾ ਇਹ ਮੁੰਡੇ ਨੂੰ 1 ਮਹੀਨਾ ਹੋ ਗਿਆ 8 12 ਨੂੰ ਗਵਾਤਾ ਸੀ ਕੀ ਨਾਮ ਕੀ ਆ ਮੁੰਡੇ ਦਾ ਬਲਵੰਦਰ ਸਿੰਘ ਗਿੱਲ ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਦੀ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਹੜਾ ਜਿਹਦੀ ਤੇਲਾਂ ਆ ਜਿਹਨੇ ਨਾਲ ਲੱਗ ਗਿਆ ਉਹਦੇ ਤੇ ਪਰਦਾ ਹੋਣਾ ਚਾਹੀਦਾ ਤਾਂ ਪੂਰੀ ਖੋਸ਼ ਕਰਵਾਈ ਹੋਣੀ ਚਾਹੀਦੀ ਆ ਪੇਰੇ ਇਹ ਸਰਕਾਰ ਕਰਨ ਨਹੀਂ ਤੇ ਉਹਨਾਂ ਚਾਲੂ ਲਿਖੇ ਘਰ ਦੇ ਵੀਡੀਓ ਦੀ ਰਕੀ ਹੋਈ ਹੈ ਠੀਕ ਨਹੀਂ ਤਾਂ ਹਰਾਮ ਜਥੇਬੰਦੀਆਂ ਨੂੰ ਅਸੀਂ ਫੀਲ ਕਰਾਂਗੇ ਕਿ ਸ਼ਾਦੀ ਹਾਲਪਾਂ ਨੂੰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਅਸੀਂ ਗਰੀਬ ਬੰਦੇ ਆ ਤਾਂ ਇਹ ਪ੍ਰਿਵਿਡ ਕਲਪਾਰਤੀਆਂ ਜਿਹੜੀਆਂ ਸਾਡਾ ਪੱਤਾ ਦਰਜ ਨਹੀਂ ਹੁਣ ਦਿੰਦੀਆਂ ਤਾਂ ਆ ਮੈਂ ਜਿੰਨੇ ਸਮਾਜੇ ਵੀ ਜਥੇਬੰਦੀਆਂ ਨੂੰ ਫੀਲ ਕਰਦਾ ਸਾਡੀ ਗਰੀਬੀ ਸੁਣ ਕੇ ਸਰਿਆਦ ਤੇ ਸਾਨੂੰ ਇਨਸਾਫ ਦਵਾਇਆ ਜਾਏ ਹਾਲਾਂਕਿ ਜਦੋਂ ਮੀਡੀਆ ਵੱਲੋਂ ਇਸ ਪੂਰੇ ਮਾਮਲੇ 'ਚ ਪੁਲਿਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਕੈਮਰਿਆਂ ਤੋਂ ਬਚਦੀ ਨਜ਼ਰਾਈ। ਫਿਲਹਾਲ ਪਰਿਵਾਰ ਇਸ ਪੂਰੇ ਮਾਮਲੇ 'ਚ ਕਾਰਵਾਈ ਦੀ ਮੰਗ ਕਰ ਰਿਹਾ ਹੈ ਜਦਕਿ ਪੁਲਿਸ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਏ। ਹੁਣ ਦੇਖਣਾ ਹੋਵੇਗਾ ਕਿ ਇਸ ਬਜ਼ੁਰਗ ਮਾਤਾ-ਪਿਤਾ ਨੂੰ ਆਪਣੇ ਪੁੱਤਰ ਦੇ ਕਤਲ ਦਾ ਇਨਸਾਫ ਕਦੋਂ ਤੱਕ ਮਿਲ ਪਉਂਦਾ ਹੈ। ਬਿਊਰੋ ਰਿਪੋਰਟ, ਸੈਂਟਰਲ ਪੰਜਾਬ ਟੀਵੀ।